ਤੇ ਜਿਹੜੇ ਫਰਜ਼ੀ ਇੱਥੇ ਪੰਜਾਬ ਦੇ ਵਿੱਚ ਇਨਕਲਾਬ ਦੇ ਨਾਅਰੇ ਲਾਉਂਦੇ ਰਹੇ, ਅਸੀਂ ਇਨਸ਼ੋਰ ਕਰਾਂਗੇ ਕਿ ਕਾਂਗਰਸ ਡਿਫੀਟ ਹੋਵੇ, ਅਕਾਲੀ ਦਲ ਡਿਫੀਟ ਹੋਵੇ ਔਰ ਉਸ ਸੀਟ ਦੇ ਉੱਤੇ ਫਰਜ਼ੀ ਇਨਕਲਾਬੀ ਵੀ ਜਿਹੜੇ ਡਿਫੀਟ ਕੀਤੇ ਜਾਣ।
ਲੱਭ ਹੀ ਨਹੀਂ ਰਿਹਾ ਜੀ ਉਹਨਾਂ ਨੂੰ, ਐਲਾਨ ਕਿਹਨੂੰ ਕਰਨ?
ਸੰਸਦ ਮੈਂਬਰ ਭਗਵੰਤ ਮਾਨ ਨੇ ਵਿਰੋਧੀਆਂ ਨੂੰ ਪਾਇਆ ਵਖਤ। sangrur ਤੋਂ ਉਮੀਦਵਾਰ ਐਲਾਨਣ ਤੋਂ ਡਰ ਰਹੀਆਂ ਨੇ ਵਿਰੋਧੀ ਧਿਰਾਂ। ਕੀ ਖਹਿਰਾ ਨੂੰ ਵੀ ਨਹੀਂ ਮਿਲਿਆ ਭਗਵੰਤ ਮਾਨ ਦੇ ਵਿਰੁੱਧ ਖੜਾ ਕਰਨ ਲਈ ਉਮੀਦਵਾਰ? ਕੀ ਕਾਂਗਰਸ ਕੋਲ ਵੀ ਨਹੀਂ ਹੈ sangrur ਤੋਂ ਕੋਈ ਉਮੀਦਵਾਰ? ਜੀ ਹਾਂ, ਭਗਵੰਤ ਮਾਨ sangrur ਤੋਂ ਇੱਕ ਵਾਰ ਫਿਰ lok sabha ਚੋਣਾਂ ਲੜਨ ਜਾ ਰਹੇ ਨੇ। ਪਰ ਦੇਸ਼ 'ਚ ਚੋਣ ਜ਼ਾਬਤਾ ਲੱਗਣ ਦੇ ਬਾਵਜੂਦ ਵੀ ਹਾਲੇ ਤੀਕਰ ਕਾਂਗਰਸ, ਅਕਾਲੀ, ਭਾਜਪਾ ਜਾਂ ਖਹਿਰਾ ਦੇ ਡੈਮੋਕ੍ਰੈਟਿਕ ਅਲਾਇੰਸ ਨੇ sangrur ਤੋਂ ਆਪਣਾ ਉਮੀਦਵਾਰ ਨਹੀਂ ਐਲਾਨਿਆ। ਖਹਿਰਾ ਮੁਤਾਬਿਕ sangrur ਸੀਟ ਦੀਆਂ ਕੁਝ ਖਾਸ ਵਿਸ਼ੇਸ਼ਤਾਵਾਂ ਨੇ।
Sangrur has been left open. ਉਹਦੇ ਕੁਝ ਸਪੈਸ਼ਲ ਸਰਕਮਸਟੈਂਸਸ ਨੇ। ਅਸੀਂ ਉਹਦੇ ਵਿੱਚ ਮਜ਼ਬੂਤੀ ਦੇ ਨਾਲ ਠੋਸ ਤੇ ਨਿੱਗਰ ਉਮੀਦਵਾਰ ਉਤਾਰ ਕੇ ਤੇ ਜਿਹੜੇ ਫਰਜ਼ੀ ਇੱਥੇ ਪੰਜਾਬ ਦੇ ਵਿੱਚ ਇਨਕਲਾਬ ਦੇ ਨਾਅਰੇ ਲਾਉਂਦੇ ਰਹੇ, ਅਸੀਂ ਇਨਸ਼ੋਰ ਕਰਾਂਗੇ ਕਿ ਕਾਂਗਰਸ ਡਿਫੀਟ ਹੋਵੇ, ਅਕਾਲੀ ਦਲ ਡਿਫੀਟ ਹੋਵੇ ਔਰ ਉਸ ਸੀਟ ਦੇ ਉੱਤੇ ਫਰਜ਼ੀ ਇਨਕਲਾਬੀ ਵੀ ਜਿਹੜੇ ਡਿਫੀਟ ਕੀਤੇ ਜਾਣ। ਸੋ ਇਸ ਲਈ sangrur ਨੂੰ ਹਲੇ for the time being open ਰੱਖਿਆ ਗਿਆ ਵਾ।
ਦੂਜੇ ਪਾਸੇ ਬੀਬੀ rajinder kaur bathal ਸਣੇ ਕਾਂਗਰਸ ਦੇ ਤਿੰਨ ਵੱਡੇ ਆਗੂ sangrur ਤੋਂ ਚੋਣ ਲੜਨ ਲਈ ਦਾਅਵੇਦਾਰੀ ਪੇਸ਼ ਕਰ ਚੁੱਕੇ ਨੇ, ਪਰ ਕਾਂਗਰਸ ਸ਼ਾਇਦ ਇਹਨਾਂ ਉਮੀਦਵਾਰਾਂ ਨੂੰ ਭਗਵੰਤ ਮਾਨ ਦੇ ਕੱਦ ਦਾ ਨਹੀਂ ਮੰਨਦੀ। ਸ਼ਾਇਦ ਇਹੀ ਵਜ੍ਹਾ ਹੈ ਕਿ ਹਾਲੇ ਤੀਕਰ ਕਾਂਗਰਸ ਨੇ sangrur ਸੀਟ ਤੋਂ ਪਾਸਾ ਹੀ ਵੱਟਿਆ ਹੋਇਆ ਹੈ। ਇਸ ਦੇ ਨਾਲ ਹੀ ਬਠਿੰਡਾ ਤੋਂ ਸੰਸਦ ਮੈਂਬਰ ਅਤੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਵੀ ਭਗਵੰਤ ਮਾਨ ਨੂੰ sangrur ਤੋਂ ਚੋਣ ਲੜਨ ਦਾ ਚੈਲੰਜ ਦੇ ਚੁੱਕੇ ਨੇ, ਜਿਨ੍ਹਾਂ ਦਾ ਚੈਲੰਜ ਭਗਵੰਤ ਮਾਨ ਨੇ ਪਹਿਲੇ ਸੱਟੇ ਹੀ ਕਬੂਲ ਕੀਤਾ। ਇਸ ਦੇ ਨਾਲ ਹੀ Punjabi lok channel ਨਾਲ ਖਾਸ ਗੱਲਬਾਤ ਦੌਰਾਨ ਭਗਵੰਤ ਮਾਨ ਨੇ ਅਕਾਲੀ ਦਲ ਦਾ ਚੋਣ ਲੜਨ ਨੂੰ ਲੈ ਕੇ ਖੂਬ ਮਜ਼ਾਕ ਵੀ ਉਡਾਇਆ।
ਅਕਾਲੀ ਦਲ ਨੇ ਹਜੇ ਤੱਕ ਆਪਦਾ ਉਮੀਦਵਾਰ ਜਿਹੜਾ sangrur ਸੀਟ ਤੋਂ ਨਹੀਂ ਐਲਾਨਿਆ।
ਲੱਭ ਹੀ ਨਹੀਂ ਰਿਹਾ ਜੀ ਉਹਨਾਂ ਨੂੰ, ਐਲਾਨ ਕਿਹਨੂੰ ਕਰਨ? ਢੀਂਡਸਾ ਪਰਿਵਾਰ ਜਿਹੜਾ ਉਹ ਪਿੱਛੇ ਹਟ ਗਿਆ, ਕੋਈ ਅਕਾਲੀ ਦਲ ਵੱਲੋਂ ਲੜਨ ਦਾ ਰਿਸਕ ਨਹੀਂ ਲੈਂਦਾ, ਅਗਲਾ ਕਹਿੰਦਾ ਜੁੱਤੀਆਂ ਨਾ ਪੈ ਜਾਣ, ਛੱਡੋ ਪਰੇ।
ਭੱਠਲ ਜੀ ਬਾਰੇ ਕੀ ਸੋਚ ਰਹੇ ਹੋ?
ਭੱਠਲ ਜੀ ਆ ਜਾਣ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ। ਜਿਹੜਾ
ਕਿੰਨੀ ਕਿੰਨੀ ਵੱਡੀ ਲੀਡ ਤੇ ਜਿੱਤੋਗੇ?
ਨਹੀਂ, ਮੈਂ ਲੀਡ ਨਹੀਂ ਕਹਿ ਸਕਦਾ, ਪਰ ਭੱਠਲ ਨੂੰ ਉਹ ਉਹ ਹੈ ਜੀ ਹੋਈ ਜਿਹੜੀ ਮੈਂਡੇਟ ਦਾ ਸਾਹਮਣਾ ਕਰਨਾ ਪਊ ਜਾਂ ਲਹਿਰੇ ਗਾਗੇ ਦੇ ਇਲਾਕੇ ਦੇ ਲੋਕਾਂ ਨੇ ਐਤਕੀ ਕੀਤਾ।
ਇੰਜ ਜਾਪਦਾ ਹੈ ਜਿਵੇਂ sangrur ਦੀ ਸੀਟ ਸਾਰੀਆਂ ਪਾਰਟੀਆਂ ਲਈ ਮੁੱਛ ਦਾ ਸਵਾਲ ਬਣ ਗਈ ਹੋਵੇ, ਜਾਂ ਫਿਰ ਇਹ ਵੀ ਕਹਿ ਸਕਦੇ ਹਾਂ ਕਿ ਭਗਵੰਤ ਮਾਨ ਦਾ ਸਿਆਸੀ ਕੱਦ ਹੀ ਇੰਨਾ ਉੱਚਾ ਹੋ ਗਿਆ ਕਿ ਸੱਤਾ ਧਿਰ ਪਾਰਟੀ ਵੀ ਭਗਵੰਤ ਮਾਨ ਅੱਗੇ ਆਪਣਾ ਉਮੀਦਵਾਰ ਖੜਾ ਕਰਨ ਤੋਂ ਡਰ ਰਹੀ ਹੈ। ਇਹ ਸੱਚਮੁੱਚ ਡਰ ਹੀ ਹੈ ਜਾਂ ਫਿਰ ਕੋਈ ਰਣਨੀਤੀ, ਇਹ ਤਾਂ ਵੋਟਾਂ ਦੇ ਨਤੀਜਿਆਂ ਤੋਂ ਬਾਅਦ ਹੀ ਪਤਾ ਲੱਗ ਸਕੇਗਾ। News ਡੈਸਕ ਤੋਂ ਦਵਿੰਦਰ ਜੱਸੋਵਾਲ ਦੇ ਨਾਲ ਸੰਜੀਵ ਗੋਇਲ, Punjabi lok channel.